ਅੱਜ CANADA ਦੇ ਸਰੀ ਸ਼ਹਿਰ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਸਬਾ ਗੜ੍ਹਦੀਵਾਲ ਨੂੰ ਬਿਲੋਂਗ ਕਰਦੇ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਅਣਪਛਾਤੇ ਵਿਅਕਤੀਆਂ ਦੇ ਵੱਲੋਂ। ਉਹ ਨੌਜਵਾਨ ਇੱਥੇ ਪੜ੍ਹਾਈ ਲਈ ਮੈਡੀਕਲ ਦੀ ਪੜ੍ਹਾਈ ਕਰ ਰਿਹਾ ਸੀ। ਉਹ ਪੜ੍ਹਾਈ ਕਰਕੇ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ ਤੇ ਆਪਣੀ ਧਰਮ ਪਤਨੀ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਦੱਸਿਆ ਜਾਂਦਾ ਹੈ ਵੀ ਇਸ ਯੁਵਕ ਦਾ ਵਿਆਹ 2 ਮਹੀਨੇ ਪਹਿਲਾਂ ਹੀ ਹੋਇਆ ਹੈ। ਅਣਪਛਾਤੇ ਵਿਅਕਤੀਆਂ ਕੰਨਿਓ ਅੰਨ੍ਹਾਧੁੰਦ ਗੋਲੀਆਂ ਚਲਾ ਕੇ ਇਸ ਦੀ ਹੱਤਿਆ ਕਰ ਦਿੱਤੀ ਗਈ ਹੈ। ਇਹ ਕਿਤੇ ਨਾ ਕਿਤੇ ਕਿਸੇ ਗੈਂਗਵਾਰ ਦਾ ਕੰਮ ਲੱਗਦਾ ਹੈ, ਕਿਸੇ ਗੈਂਗਵਾਰ ਦੀ ਲਪੇਟ ਵਿੱਚ ਇਹ ਯੁਵਕ ਆਇਆ ਲੱਗਦਾ ਹੈ, ਨਹੀਂ ਤਾਂ ਇੱਕ ਪੜ੍ਹਨ ਵਾਲੇ ਯੁਵਕ ਦਾ ਇਹ ਇਹਨਾਂ ਨਾਲ ਕੋਈ ਲੈਣ ਦੇਣ ਲੱਗ ਨਹੀਂ ਰਿਹਾ। ਔਰ ਇਸ ਯੁਵਕ ਦਾ ਨਾਮ ਅਮਨਿੰਦਰ ਵਿਜੇ ਕੁਮਾਰ ਹੈ, ਜਿਸ ਨੂੰ 139 ਸਟਰੀਟ 72 ਐਵੀਨਿਊ ਦੇ ਵਿੱਚ ਇਹ ਸੀ ਜਿੱਥੋਂ ਇਹਨੂੰ ਗੋਲੀ ਮਾਰੀ ਗਈ ਤੇ ਇਹ ਆਪਣੀ ਧਰਮ ਪਤਨੀ ਨਾਲ ਉਸ ਟਾਈਮ ਗੱਲ ਕਰ ਰਿਹਾ ਸੀ। ਤੇ ਇਹਨਾਂ ਦੇ ਪਿਤਾ ਜੀ ਡਾਕਟਰ ਜੋ ਕਿ ਵਿਜੇ ਕੁਮਾਰ ਨੇ, ਉਹ ਵੀਰਵਾਰ ਨੂੰ ਉੱਥੋਂ ਰਵਾਨਾ ਹੋ ਚੁੱਕੇ ਨੇ ਇਹਨਾਂ ਦੀ ਬੋਡੀ ਕਲੇਮ ਕਰਨ ਲਈ। ਉਹ ਇੱਥੇ ਜੋ ਵੀ ਕਾਰਵਾਈ ਬਣਦੀਆਂ ਕਾਰਵਾਈ ਕਰਕੇ ਉਹਨਾਂ ਦੀ ਬੋਡੀ ਉਹਨਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਪਰ ਇਹ ਬਹੁਤ ਹੀ ਦੁਖਦਾਈ ਘਟਨਾ ਹੈ ਜੋ ਕਿ ਇੱਕ ਕੋਈ ਆਪਣੇ ਚੰਗੇ ਭਵਿੱਖ ਲਈ ਇੱਥੇ ਪੜ੍ਹਨ ਲਈ ਆਉਂਦਾ ਹੈ ਤੇ ਉਸ ਨੂੰ ਆਪਣੇ ਜਾਨੋਂ ਹੱਥ ਧੋਣਾ ਪੈ ਰਿਹਾ ਹੈ। ਪਰ ਹੁਣ ਦੇਖਣਾ ਹੋਵੇਗਾ ਵੀ canada government ਇਸ ਦੇ ਲਈ ਕੀ ਕਦਮ ਚੁੱਕੇਗੀ ਤਾਂ ਕਿ ਬਾਕੀ ਜਿੰਨੇ ਵੀ ਪੜ੍ਹਨ ਵਾਲੇ ਸਟੂਡੈਂਟ ਆ ਉਹਨਾਂ ਦੀ ਸੁਰੱਖਿਆ ਦੇ ਲਈ। ਕੈਮਰਾਮੈਨ ਲੱਕੀ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ, ਸਰੀ, CANADA.
ਕੀ ਤੁਸੀਂ ਚਾਹੁੰਦੇ ਹੋ CANADA, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ CANADA ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।